ਦਿਨ ਰਾਤੀ ਕਿਉਂ ਤੂੰ ਬੰਦੇ ਪਾਪ ਕਰਦਾ? ਤੇ ਨਾਲੇ ਆਖਦਾ ਇੱਥੇ ਕਿਹਨੇ ਵੇਖਿਆ ਏ, ਕਿਹਨੇ ਵੇਖਿਆ ਏ, ਕਿਹਨੇ ਵੇਖਿਆ ਏ? ਧਰਮਰਾਜ ਦੇ ਕੋਲੇ ਤੇਰੀ ਕਲਮ ਕਲਮ ਲਿਖੀ, ਤੇ ਉਹਨੇ ਬਈਆਂ ਦੇ ਵਿੱਚ ਤੈਨੂੰ ਠੇਕਿਆ ਏ, ਤੈਨੂੰ ਠੇਕਿਆ ਏ, ਤੈਨੂੰ ਠੇਕਿਆ ਏ। ਮਾੜਾ ਕੰਮ ਨਾ ਕਰੇ ਤੇਰੀ ਆਤਮਾ ਵੇ, ਤੇ ਐਵੇਂ ਮਨ ਨੇ ਤੈਨੂੰ ਭੁਲੇਚਿਆ ਏ, ਤੈਨੂੰ ਭੁਲੇਚਿਆ ਏ। ਸਿੱਧੂਆ ਤੂੰ ਦੁਨੀਆ ਤੇ ਬੜੇ ਫੱਕਰ ਵੇਖੇ, ਤੇ ਬੜੇ ਫੱਕਰ ਵੇਖੇ, ਪਰ ਕੋਟਲੇ ਵਾਲੀ ਸਰਕਾਰ ਜਿਹਾ ਨਾ ਫੱਕਰ ਵੇਖਿਆ ਏ, ਨਾ ਫੱਕਰ ਵੇਖਿਆ ਏ। ਕੋਟਲੇ ਵਾਲੀ ਸਰਕਾਰ ਜਿਹਾ, ਜਿਹਾ, ਸਰਕਾਰ ਜਿਹਾ ਨਾ ਫੱਕਰ ਵੇਖਿਆ ਏ, ਫੱਕਰ ਵੇਖਿਆ ਏ, ਫੱਕਰ ਵੇਖਿਆ ਏ। ਹਾਂਜੀ ਬਾਬਾ ਜੀ, ਤੁਸੀਂ ਕੀ ਬਾਤ, ਹਾਂਜੀ ਕੋਈ ਨਹੀਂ। ਹਾਂ ਦੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ, ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓਏ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓਏ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ। ਮੇਰਾ ਪੀਰ ਕੋਟਲੇ ਵਾਲਾ ਚੱਲੇ ਵਾਜ ਕਰੇ ਨਾ ਟਾਲਾ, ਮੇਰਾ ਪੀਰ ਕੋਟਲੇ ਵਾਲਾ ਚੱਲੇ ਵਾਜ ਕਰੇ ਨਾ ਟਾਲਾ। ਦੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ, ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ,
ਓਏ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓਏ ਆਉਂਦਾ ਜੀ ਮੇਰਾ ਹਾਜੀ
ਹਾਜੀ ਮਲੇਰ ਦਾ।
ਤਾੜੀ ਤਾੜੀ ਆਜੋ, ਜੈ ਹੋ। ਕਿੱਥੇ ਜਾ ਕੇ ਸੌਂ ਗਿਆ ਤੂੰ ਤਾਣ ਫੁਲਕਾਰੀਆਂ, ਅੱਜ ਕੱਤ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ, ਅੱਜ ਕੱਤ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ। ਦੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ, ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ,
ਓਏ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓਏ ਆਉਂਦਾ ਜੀ ਮੇਰਾ
ਹਾਜੀ ਮਲੇਰ ਦਾ।
बोल साचे दरबार की सदा ही जय। ਸਾਰੇ ਜਣੇ ਤਾੜੀ ਦਾ ਸਾਥ ਜ਼ਰੂਰ ਦਿਆ ਕਰੋ। ਘਰੇ ਜਵਾਕ ਤੁਸੀਂ ਇੱਕ ਮਿੰਟ 'ਚ ਕੁੱਟ ਦਿੰਨੀ ਆ, ਫੜ ਕੇ ਗਿੱਚੀ ਤੋਂ ਦੇਈ। ਤਾੜੀ ਮਾਰਨਾ ਥੋੜੀ ਥੋੜੀ ਸਾਜੀ ਦਾ ਹੌਸਲਾ ਬੁਲੰਦ ਰਹਿੰਦਾ। ਤੁਸੀਂ ਤਾੜੀ ਮਾਰੋਗੇ, ਇਹਦਾ ਸਰੀਰ ਗਰਮ ਰਹੂਗਾ। ਜੇ ਤੁਸੀਂ ਨਿੰਮੋ ਢਿੱਲੇ ਹੋ ਕੇ ਬਹਿ ਜਾਓ, ਫਿਰ ਇਹਦੇ ਵਿਚਾਰੇ ਦੇ ਸਾਥ ਰਹੂਗਾ।
ਵਾਹ ਜੀ, ਕੀ ਬਾਤ, ਵਾਹ ਜੀ, ਵਾਹ ਜੀ। ਤਾੜੀ ਜ਼ਰੂਰ ਪਾਇਆ ਕਰੋ, ਬਾਬਾ ਜੀ ਨੇ ਕਹਿਤਾ ਹੁਣ ਤਾਂ ਮਸਤ ਬਣ ਕੇ ਬੈਠ ਜਾਓ ਜਿੱਦਾਂ ਮੀਰਾ ਮਸਤ ਹੋਈ ਸੀ।
ਜੇ ਮੱਛਰ ਸੀ ਚ ਆ ਜੇ ਤਾੜੀ ਦੇ, ਤਾਂ ਸਮਝ ਲੱਗ ਗਿਆ ਸਿੱਧਾ ਹੀ ਧਰਮਰਾਜ ਨੂੰ।
ਵਾਹ ਜੀ ਵਾਹ, ਤਾੜੀ ਮਾਰੋ ਸਰਕਾਰ ਦੇ ਨਾਮ ਦੀ। ਵਾਹ ਜੀ ਵਾਹ, ਕੀ ਬਾਤ।
ਜੇ ਸਾਡੀ ਤਾੜੀ 'ਚ ਭੂਤ ਚੜ ਗਿਆ ਅੜਿੱਕੇ ਤੇ ਫਿਲਕਾ
ਗਿਆ ਸਿੱਧਾ ਧਰਮਰਾਜ ਦੀ ਕਚਹਿਰੀ 'ਚ।
ਕਚਹਿਰੀ 'ਚ। ਤੁਹਾਡੇ ਕੋਲੇ ਮੱਛਰ ਹੈ, ਸਾਡੇ ਕੋਲੇ ਭੂਤ ਹੈ। ਕਹ ਫਿਰ ਬਾਬਾ ਕੀ ਕਹਿੰਦਾ ਹੈ?
ਆ ਜਾ ਹਲੇ ਬੱਲੇ। ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ। ਹੋ ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ। ਦੇਖਣਾ ਨਜ਼ਾਰਾ ਬਾਬਾ ਤੇਰੇ ਵਾਲੀ ਲਹਿਰ ਦਾ, ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ,
ਓਏ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓਏ ਆਉਂਦਾ ਜੀ ਮੇਰਾ
ਹਾਜੀ ਮਲੇਰ ਦਾ।
ਅਲੀ ਅਲੀ ਆ ਏ ਕੋਟਲੇ ਦੇ ਪੀਰ ਨੂੰ ਮੈਂ ਦਹੀ ਜਾਵਾਂ ਲੋਰੀਆ, ਭੰਗਾ ਪੀੜੇ ਪੀਰ ਨੂੰ ਮੈਂ ਦਹੀ ਜਾਵਾਂ ਲੋਰੀਆ, ਬਖਸ਼ੂਗਾ ਪੀਰ ਮੇਰਾ ਪੁੱਤਾਂ ਦੀਆਂ ਜੋੜੀਆਂ, ਆ ਬਖਸ਼ੂਗਾ ਪੀਰ ਮੇਰਾ ਲਾਲਾਂ ਦੀਆਂ ਜੋੜੀਆਂ। ਉਹ ਦੇਖਣਾ ਨਜ਼ਾਰਾ ਤੇਰੀ ਲਹਿਰ ਦਾ, ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ,
ਓ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓ ਆਉਂਦਾ ਜੀ ਮੇਰਾ ਹਾਜੀ
ਹਾਜੀ ਮਲੇਰ ਦਾ। ਬਾਬਾ ਮਾਰ ਚੱਲੇ ਤੇ ਗੇੜਾ ਤੈਨੂੰ ਰੋਕਣ ਵਾਲਾ ਕਿਹੜਾ, ਹਾਜੀ ਦਾ ਮਾਰ ਚੱਲੇ ਤੇ ਗੇੜਾ ਤੈਨੂੰ ਰੋਕਣ ਵਾਲਾ ਕਿਹੜਾ, ਹੋ ਦੇਖਣਾ ਨਜ਼ਾਰਾ ਤੇਰੀ ਲਹਿਰ ਦਾ। ਉਹ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ।
ਓ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ, ਓ ਆਉਂਦਾ ਜੀ ਮੇਰਾ ਹਾਜੀ ਮਲੇਰ ਦਾ।
ਹਲੋ ਫਲਕੇ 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 ਸਾਜੀਆਂ ਨੇ ਬਾਬਾ ਤੇਰੀ ਰੌਣਕ ਸਜਾਈ ਆ, ਖੇਡ ਕੋਟਲਿਆ ਵੇ ਰੁੱਤ ਖੇਡਣੇ ਦੀ ਆਈ ਆ, ਖੇਡ ਬਾਬਲਾ ਵੇ ਰੁੱਤ
ਖੇਡਣ ਦੀ ਆਈ ਆ,
ਖੇਡ ਹਾਜੀਆ ਵੇ ਰੁੱਤ ਖੇਡਣੇ ਦੀ ਆਈ ਆ। ਤਾੜੀ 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 ਤਾੜੀ।
ਮੇਰਾ ਪੀਰ ਕੋਟਲੇ ਵਾਲਾ ਚੱਲੇ ਵਾਜ ਕਰੇ ਨਾ ਟਾਲਾ। ਆ ਮੇਰਾ ਪੀਰ ਕੋਟਲੇ ਵਾਲਾ ਚੱਲੇ ਵਾਜ ਕਰੇ ਨਾ ਟਾਲਾ। ਹਾਂ ਬੱਚਿਆਂ ਨੇ ਬਾਬਾ ਤੇਰੀ ਰੌਣਕ ਸਜਾਈ ਆ। ਖੇਡ ਬਾਬਲਾ ਵੇ ਰੁੱਤ, ਖੇਡ ਹਾਜੀ ਆਵੇ ਰੁੱਤ ਖੇਡਣੇ ਦੀ ਆਈ ਆ।
ਖੇੜ ਬਾਬਲਾ ਵੇ ਰੁੱਤ ਖੇਡਣੇ ਦੀ ਆਈ ਆ।
ਖੇਡ ਕੋਟਲਿਆ ਵੇ ਰੁੱਤ ਖੇਡਣੇ ਦੀ ਆਈ ਆ। ਤੇਰੇ ਲਾਵਾਂ ਨੂਰ ਦੀ ਮਹਿੰਦੀ ਤੇਰੇ ਨਾਲ ਮਸਾਣੀ ਰਹਿੰਦੀ। ਤੇਰੇ ਲਾਵਾਂ ਨੂਰ ਦੀ ਮਹਿੰਦੀ ਤੇਰੇ ਨਾਲ ਮਸਾਣੀ ਰਹਿੰਦੀ। ਸਾਜੀਆਂ ਨੇ ਬਾਬਾ ਤੇਰੀ ਰੌਣਕ ਸਜਾਈ ਆ। ਖੇਡ ਕੋਟਲਿਆ ਵੇ ਰੁੱਤ, ਖੇਡ ਹਾਜੀ ਆਵੇ ਰੁੱਤ ਖੇਡਣੇ ਦੀ ਆਈ ਆ।
ਖੇੜ ਬਾਬਲਾ ਵੇ ਰੁੱਤ ਖੇਡਣੇ ਦੀ ਆਈ ਆ।
ਖੇਡ ਬਾਬਲਾ ਵੇ ਰੁੱਤ ਖੇਡਣੇ ਦੀ ਆਈ ਆ। ਹੇ ਹੇ ਆਈ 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 ਆਈ। ਸ਼ਹਿਰ ਕੋਟਲੇ ਦਾ ਤੇਰਾ ਚੱਪਾ ਚੱਪਾ ਛਾਣਿਆ। ਸ਼ਹਿਰ ਕੋਟਲੇ ਦਾ ਬਾਬਾ ਚੱਪਾ ਚੱਪਾ ਛਾਣਿਆ। ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ। ਨਜ਼ਰ ਨਾ ਆਇਆ ਮੈਨੂੰ ਪੀਰ ਮੀਆਂ ਰਾਣਿਆ। ਬੱਚਿਆਂ ਨੇ ਬਾਬਾ ਤੇਰੀ ਰੌਣਕ ਸਜਾਈ ਆ। ਖੇਡ ਬਾਬਲਾ ਵੇ ਰੁੱਤਾ, ਖੇਡ ਬਾਬਲਾ ਵੇ ਰੁੱਤ ਖੇਡਣੇ ਦੀ ਆਈ ਆ।
ਖੇੜ ਬਾਬਲਾ ਵੇ ਰੁੱਤ ਖੇਡਣੇ ਦੀ ਆਈ ਆ। ਖੇੜ ਬਾਬਲਾ ਵੇ ਰੁੱਤ
ਖੇਡਣੇ ਦੀ ਆਈ ਆ।
ਕਿੱਥੇ ਜਾ ਕੇ ਸੌਂ ਗਿਆ ਤੂੰ ਤਾਣ ਫੁਲਕਾਰੀਆਂ, ਅੱਜ ਕੱਲ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ, ਅੱਜ ਕੱਲ ਹੋਈਆਂ ਤੈਨੂੰ ਨੀਂਦਰਾਂ ਪਿਆਰੀਆਂ। ਸਾਜੀਆਂ ਨੇ ਬਾਬਾ ਤੇਰੀ ਰੌਣਕ ਸਜਾਈ ਆ।
ਬੋਲ ਸਾਚੇ ਦਰਬਾਰ ਕੀ ਸਦਾ ਹੀ ਜੈ। ਘਰ ਵਾਲਿਓ, ਪੂਰੀ ਸੰਗਤ ਨੂੰ, ਪੂਰੇ ਨਗਰ ਖੇੜੇ ਨੂੰ, ਪੂਰੇ ਘਰ ਪਰਿਵਾਰ ਨੂੰ ਬਾਬੇ ਦੀਆਂ ਲੱਖ ਲੱਖ ਵਧਾਈਆਂ।
ਵਾਹ ਜੀ, ਖੈਰ ਵਧਾਈ। ਤਾੜੀ ਮਾਰੋ ਸਰਕਾਰ ਦੇ ਨਾਮ ਦੀ, ਕੀ ਬਾਤ।
ਸਭ ਨੂੰ ਜੀ ਆਇਆਂ ਨੂੰ। ਕੋਈ ਸਾਜੀਆਂ ਤੋਂ ਜਾਂ ਸੇਵਾਦਾਰ ਤੋਂ ਜਾਂ ਕੋਈ ਚੇਲੇ ਤੋਂ ਬੋਲਦਿਆਂ ਤੋਂ ਕੋਈ ਗਲਤੀ ਹੋ ਜਾਏ ਤੇ ਬੱਚਾ ਸਮਝ ਕੇ ਮਾਫ ਕਰਨਾ। ਤੁਹਾਡੇ ਅਸੀਂ ਬੱਚੇ ਆ, ਤੁਹਾਡੇ ਅਸੀਂ ਪੈਰਾਂ ਦੀ ਧੂੜ ਆ। ਅੱਜ ਦਾ ਬਾਬੇ ਦਾ ਜੋ ਵੀ ਭੰਡਾਰਾ, ਲੰਗਰ ਪਾਣੀ, ਸੁੱਖਾਂ ਸੀਰਨੀਆਂ ਜੋ ਵੀ ਲਾਤੀਆਂ ਧੁਰ ਦਰਗਾਹ ਏ, ਦਿਨ ਦੁੱਗਣੀ ਤੇ ਰਾਤ ਚੌਗਣੀ ਆ।
ਤਾੜੀ ਮਾਰੋ ਸਰਕਾਰ ਦੇ ਨਾਮ ਦੀ, ਕੀ ਬਾਤ ਹੈ ਬਾਬਾ ਜੀ, ਮਿਹਰਬਾਨੀ।
ਕਹਿੰਦਾ ਦੁੱਧ ਵਾਲੇ ਨੂੰ ਦੁੱਧ ਮਿਲੂ, ਪੁੱਤ ਵਾਲੇ ਨੂੰ ਪੁੱਤ ਮਿਲੂ, ਧਨ ਵਾਲੇ ਨੂੰ ਧਨ ਮਿਲੂ, ਨੌਕਰੀ ਵਾਲੇ ਨੂੰ ਨੌਕਰੀ ਮਿਲੂ, ਜਿਹਦਾ ਵਿਆਹ ਨਹੀਂ ਹੁੰਦਾ ਵਿਆਹ ਹੋ ਜੂ। ਕਰਨਾ ਮੇਰੇ ਫਕੀਰ ਨੇ ਆ। ਪਹਿਲਾਂ ਬਾਬੇ ਦੇ ਪਰਚਾ ਲਵਾਂਗੇ, ਫੇਰ ਬਾਬੇ ਦੀ ਸੁੱਖ ਲਵਾਂਗੇ। ਕੋਈ ਢਾਲਾ ਨਹੀਂ ਤੇ ਕੋਈ ਟੱਪਾ ਨਹੀਂ। ਪਹਿਲਾਂ ਬਾਬੇ ਦੇ ਰਿਜ਼ਲਟ ਲਵਾਂਗੇ, ਪਹਿਲਾਂ ਪਰਚਾ ਤੇ ਫੇਰ ਬਾਬੇ ਦਾ ਖਰਚਾ। ਦੇਣ ਵਾਲਾ ਪਰਮਾਤਮਾ ਹੈ।
ਜੇ ਆਪਾਂ ਬੰਦੇ ਤੋਂ ਮੰਗਾਂਗੇ ਤੇ ਬੰਦਾ ਕੁਝ ਨਹੀਂ ਦੇ ਸਕਦਾ, ਹਧਾਰੇ ਪੈਸੇ ਨਹੀਂ ਦਿੰਦਾ ਤੇ ਲੋਕਾਂ ਦਾ ਕਰਜ਼ਾ ਕਿਵੇਂ ਲਾਹ ਦੂਗਾ? ਲਾਹੁਣ ਵਾਲਾ ਕਿਹੜਾ? ਪ੍ਰਮਾਤਮਾ। ਜੇ ਤਨ ਮਨ ਧਨ ਵਿਸ਼ਵਾਸ ਕਰਕੇ ਰੱਖਾਂਗੇ, ਮਾਲਕ ਉਸ ਨੂੰ ਸਭ ਕੁਝ ਦੇਊਗਾ। ਇੰਨੀ ਸੰਗਤ ਬਾਬੇ ਦੇ ਦਰਬਾਰ ਤੇ ਆਉਂਦੀ ਆ, ਸੱਚੇ ਮਨ ਨਾਲ ਆਇਆ ਕਰੋ, ਮੂੰਹੋਂ ਮੰਗੀਆਂ ਮੁਰਾਦਾਂ ਪਾਇਆ ਕਰੋ, ਸਭ ਕੁਝ ਦੇਊਗਾ। ਜੈਸੀ ਨੀਤ ਵੈਸੀ ਫਲ।
ਵਾਹ ਜੀ, ਮਿਹਰਬਾਨੀ।
ਜੇ ਸੱਚ ਸਮਝੋਗੇ ਤੇ ਦਿਨ ਨਹੀਂ ਚੜ੍ਹਨ ਦਿੰਦਾ, 12 ਘੰਟਿਆਂ ਦੇ ਵਿੱਚ ਰਿਜ਼ਲਟ ਦਿਖਾਊਂਗਾ ਬਾਬੇ ਤੋਂ ਲੈ ਕੇ।
ਤਾੜੀ ਮਾਰੋ ਸਰਕਾਰ ਦੇ ਨਾਮ ਦੀ।
12 ਘੰਟਿਆਂ 'ਚ ਮੈਂ ਚੇਲਿਆਂ ਵਾਂਗੂ ਸਿਰ ਗਲ ਤਾਂ ਵੱਢਦਾ ਨਹੀਂ ਆ, ਪੱਲਿਓਂ ਦੇ ਕੇ ਅਗਲੇ ਦੀ ਸੁੱਖ ਲਾ ਦੂੰਗਾ, ਪਰ ਦੇਊਗਾ ਮੈਨੂੰ ਮਾਲਕ। ਜੇ ਤੁਹਾਡਾ ਫਾਇਦਾ ਹੋਊਗਾ ਤੇ ਤੁਸੀਂ ਮੈਨੂੰ ਆਪੇ ਦੇ ਦਿਓਗੇ, ਮੈਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਜੇ ਤੁਹਾਡਾ ਫਾਇਦਾ ਹੀ ਨਾ ਹੋਵੇ, ਤੁਹਾਡੇ ਤੇ 20-25 ਹਜ਼ਾਰ ਰੁਪਇਆ ਪਹਿਲਾਂ ਮੰਗ ਲਾਂ, ਜਿਹਤੋਂ ਤੁਸੀਂ ਲੈ ਕੇ ਆਉਂਗੇ 20,000 ਰੁਪਇਆ ਮੈਨੂੰ ਦਿਓਗੇ, ਕੱਪੜੇ ਪਾੜ ਦੂੰ ਤੁਹਾਡੇ, ਤੁਹਾਡਾ ਇਲਾਜ ਵੀ ਨਹੀਂ ਹੋਣਾ, 25,000 ਵੀ ਗਿਆ ਤੇ ਗਾਂਹ ਬਾਬਾ ਫੋਨ ਵੀ ਨਹੀਂ ਚੱਕਦਾ। ਐਸੀ ਹਾਲਤ ਆਪਣੇ ਕੋਲੇ ਹੈ ਨਹੀਂ ਗੀ ਵੀ ਜਿਹਦਾ ਗਲ ਵੱਢ ਦਈਏ ਜਾਂ ਕਿਸੇ ਦਾ ਫਾਇਦਾ ਨਾ ਕਰੀਏ। ਸੱਚੇ ਮਨ ਨਾਲ ਪੰਜ ਫੇਰੀਆਂ ਲਾਓ, ਸੱਚੇ ਮਨ ਤੇ ਬਾਬੇ ਤੇ ਭਰੋਸਾ ਯਕੀਨ ਰੱਖੋ। ਕਈ ਲੋਕ ਤਾਂ ਐਸੇ ਹੁੰਦੇ, ਬਾਬੇ ਤੋਂ ਕਰਾ ਕੇ ਫਾਇਦਾ ਤੇ ਬਾਬੇ ਨੂੰ ਪੁੱਛਦੇ ਨਹੀਂ ਮਰ ਗਿਆ ਕਿ ਜਿਉਂਦਾ। ਜੇ ਬਾਬਾ ਫਾਇਦਾ ਕਰਾ ਸਕਦਾ, ਉਹ ਪੁੱਠਾ ਵੀ ਲਟਕਾ ਸਕਦਾ। ਇਹ ਵੀ ਗੱਲ ਯਾਦ ਰੱਖਿਆ ਕਰੋ ਵੀ ਜਿਹੜਾ ਸਹੀ ਕਰਨ ਜਾਣ ਸਕਦਾ, ਉਹ ਪੁੱਠਾ ਵੀ ਕਰ ਸਕਦਾ, ਪਰ ਨਹੀਂ, ਪਰਮਾਤਮਾ ਨੂੰ ਜਾਨ ਦੇਣੀ ਆ। ਅੱਜ ਆਪਾਂ ਕਿਸੇ ਦਾ ਬੁਰਾ ਕਰਾਂਗੇ, ਆਪਾਂ ਉਹਨਾਂ ਦੇ ਨਾਲ ਦੇ ਹੋ ਜਾਵਾਂਗੇ।
ਵਾਹ ਜੀ, ਮਿਹਰਬਾਨੀ, ਤਾੜੀ ਮਾਰੋ ਸਰਕਾਰ ਦੇ ਨਾਮ ਦੀ। ਕਿਆ ਬਾਤ।
ਜੇ ਕਿਸੇ ਦੇ ਸੋਚ ਸੋਚੀਏ ਪੁੱਠੇ ਵਾਸਤੇ, ਇੱਕ ਬੰਦਾ ਦਾ ਪੁੱਠਾ ਕਰਾਉਂਦਾ ਤੇ ਦੂਜਾ ਵੀ ਉਹਦੇ ਨਾਲ ਹੀ ਲੱਗ ਜੂਗਾ। ਕਹਿੰਦਾ ਪ੍ਰਮਾਤਮਾ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂਗਾ। ਜਿਹਦੀ ਲੈਂਦਾ ਉਹ ਸਵਾਰ ਕੇ ਹੀ ਲੈਂਦਾ ਫਿਰ ਕਚਹਿਰੀ 'ਚ ਮੇਲੇ। ਜਾਂ ਤਾਂ ਧੁਰ ਦਰਗਾਹ ਦੀ ਟਿਕਟ ਕੱਟ ਦਿੰਦਾ ਜਾਂ ਇਸ ਧਰਤੀ ਤੇ ਵਿਲਕਦਾ ਹੀ ਫਿਰਦਾ, ਨਾ ਘਰ ਦਾ ਨਾ ਘਾਟ ਦਾ ਤੇ ਨਾ ਕਿਸੇ ਰਿਸ਼ਤੇਦਾਰੀ ਦਾ, ਫਿਰ ਕੋਈ ਮੂੰਹ ਨਹੀਂ ਲਾਉਂਦਾ। ਰੁਪਈਏ ਨਹੀਂ ਲੈਣੇ ਕਿਸੇ ਤੋਂ, ਰੁਪਈਏ ਲਵਾਂਗੇ ਤੇ ਫੋੜੇ ਫਿੰਸੀਆਂ ਤੇ ਦੋ ਮੂੰਹ ਵਾਲੇ ਕੀੜੇ, ਉਹ ਵੀ ਢਿੱਡ 'ਚ ਪੈ ਜਾਂਦੇ ਆ। ਕਹਿੰਦਾ ਕਿਸੇ ਤੋਂ ਪੈਸੇ ਲੈ ਕੇ ਕਿਸੇ ਦੀ ਹਾਏ ਦੂਆ ਲੈ ਕੇ ਕਿਸੇ ਤੋਂ, ਕਿਸੇ ਦੇ ਜਵਾਕਾਂ ਦੇ ਮੂੰਹ ਦੇ ਵਿੱਚੋਂ ਰੋਟੀ ਕੱਢ ਕੇ, ਕਿਸੇ ਭੈਣ ਮੇਰੀ ਦੇ ਗਹਿਣੇ ਗੱਟੇ ਰੱਖ ਕੇ ਕਰਜ਼ਾਊ, ਜਾਂ ਕਿਸੇ ਤੋਂ ਪੈਸੇ ਲੈ ਲਈਏ, ਜਾਂ ਕਿਸੇ ਦਾ ਘਰ ਦੇ ਵਿੱਚ ਕੁਝ ਵੇਚੀਏ। ਜੇ ਵੇਚਾਂਗੇ ਤੇ ਪੁੱਤਰੋ ਫਿਰ ਬਣਦਾ ਨਹੀਂ ਆ ਕੁਛ, ਕੁਛ ਵੀ ਨਹੀਂ ਬਣਦਾ।
ਵਾਹ ਜੀ ਵਾਹ, ਬੜੀ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਪੈਸਾ ਤੇ ਹੱਥ ਦੀ ਮੈਲ ਹੈ, ਆਇਆ ਤੇ ਗਿਆ। ਆਪਾਂ ਪੈਸੇ ਨਾਲ ਯਾਰੀ ਨਹੀਂ ਗੀ, ਆਪਣੀ ਤਾਂ ਬਾਬੇ ਨਾਲ ਯਾਰੀ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਤਾੜੀ ਮਾਰ ਦਿਓ ਸਰਕਾਰ ਦੇ ਨਾਮ ਦੀ, ਕੀ ਬਾਤ ਹੈ।
ਜੇ ਬਾਬੇ ਨਾਲ ਯਾਰੀ ਆ ਤੇ ਫਿਰ ਸਮਝ ਲਾ ਵੀ ਜਿੱਥੇ ਕਹਿਤੀ ਗੱਲ ਆ, ਦੁੱਧ ਦੇ ਘੜੇ ਮੁੱਦ ਸਕਦੇ ਪਰ ਗੱਲ ਨਹੀਂ ਮੁੱਦਣ ਦਿੰਦੇ। ਪਰ ਕਈ ਹੁੰਦੇ ਆ, ਕਹਿੰਦੇ ਬਾਬਾ ਅਸੀਂ ਬਾਬਿਆਂ ਕੋਲੇ ਜਾ ਜਾ ਕੇ, ਜਾ ਜਾ ਕੇ ਖੁੰਗਲ ਹੋ ਗਏ। ਖੁੰਗਲ ਹੋਣਾ ਹੀ ਆ, ਪਹਿਲਾਂ ਤੁਹਾਡਾ ਗਲ ਵੱਢ ਦਿੰਦੇ ਆ, ਫਿਰ ਉਹ ਗੱਲ ਨਹੀਂ ਸੁਣਦੇ। ਜਿੰਨੀ ਵੀ ਸੰਗਤ ਆਉਂਦੀ ਆ, ਪਹਿਲਾਂ ਤਾਂ ਮੇਰੇ ਕੋਲੇ ਉਹ ਖੜੇ ਹੋਣ ਜਿਨ੍ਹਾਂ ਦੇ ਬਾਬੇ ਦੇ ਹੁਕਮ ਨਾਲ ਪੁੱਤਰ ਦੀ ਦਾਤ ਮਿਲੀ ਹੋਈ ਹੈ। ਉਹ ਖੜੇ ਹੋਣ ਜਿਹਨੂੰ ਇਸ ਦਰਬਾਰ ਦੇ ਉੱਤੋਂ ਪੁੱਤਰ ਦੀ ਦਾਤ ਮਿਲੀ ਹੋਈ ਹੈ, ਉਹੀ ਖੜੇ ਹੋਣ। ਤੇ ਡਰਦੇ ਨਹੀਂ ਆਏ। ਮੰਗਾਂਗੇ ਤਾਂ ਸਰੀ ਗੱਲ 'ਚ ਅੰਗੂਠਾ ਦੇਵਾਂਗੇ, ਜਦੋਂ ਸਾਡੇ ਦੇ ਸਕਦੇ ਅਸੀਂ ਨਹੀਂ ਦੇ ਸਕਦੇ। ਦੂਜੇ ਖੜੇ ਹੋਣ ਮੇਰੇ ਚੇਲੇ, ਰਹਿੰਦੇ ਆ ਵਿਹਲੇ, ਖਾਂਦੇ ਆ ਲੋਕਾਂ ਨੂੰ, ਮੈਨੂੰ ਕੁਛ ਦਿੰਦੇ ਨਹੀਂ। ਬੱਚਿਆਂ ਵਾਲੇ ਵੀ ਖੜੇ ਹੋ ਜਾਓ, ਟਿਕਟ ਕੱਟੀ ਹੈ ਤੁਹਾਡੀ ਪਾਉਣ ਵਾਸਤੇ। ਜੇ ਜ਼ਿਮੀਂਦਾਰ ਕਹਿੰਦੇ 500 ਰੁਪਏ ਲੈਣੀ, ਧੁੱਪੇ ਹੀ ਖੜਾ ਰਹੇ, ਖੜੇ ਰਹੋਗੇ, ਮੈਂ ਤੁਹਾਨੂੰ 5000 ਦਊਂਗਾ। ਹੁਣ ਪਹਿਲਾਂ ਸੇਵਾਦਾਰਾਂ ਦੀ ਚੇਲਿਆਂ ਦੀ ਲਾਈਏ ਡਿਊਟੀ ਕਿ ਪਹਿਲਾਂ ਤੁਹਾਡੀ ਲਾਈਏ, ਪਹਿਲਾਂ ਬੱਚਿਆਂ ਦੀ ਲਾਈਏ? ਕੀ ਕਹਿੰਦਾ ਬਾਬਾ? ਕਹਿ ਬਾਬਾ
ਹਾਂਜੀ ਸਕੇਲ।
ਤਿੰਨੇ ਇੱਥੇ ਲੈਣ ਵਾਲੇ ਖੜ ਜਾਓ।
ਹਾਂ ਪੀਰ ਕੋਟਲੇ ਨਾਲ,
ਆ ਪੀਰ ਕੋਟਲੇ ਵਾਲਾ ਬਾਬਾ, ਆ ਲਾਵਾਂ ਤੇਰੇ ਮਹਿੰਦੀ, ਆ ਪੀਰ ਕੋਟਲੇ ਵਾਲੇ ਆਵ ਤੇਰੇ ਲਾਵਾਂ ਮਹਿੰਦੀ। ਆ
ਹਾਂ ਪੀਰ ਕੋਟਲੇ ਵਾਲਿਆ ਤੇਰੇ ਲਾਵਾ ਮਹਿੰਦੀ, ਪੀਰ ਕੋਟਲੇ ਵਾਲਿਆ ਤੇਰੇ ਲਾਵਾ ਮਹਿੰਦੀ ਓਏ। ਮਹਿੰਦੀ ਤੇਰੀ ਬਾਬਲਾ ਅਰਸ਼ਾਂ ਚੋਂ ਆਈ, ਘੋਟ ਘੋਟ ਕੇ ਬਾਬਲਾ ਅੰਦਰ ਚਰਨੀ ਲਾਈ। ਤੇਰੇ ਮੈਂ ਬਾਬਲਾ ਮੇਰੀ ਲਾਜ ਨਾ ਰਹਿੰਦੀ, ਪੀਰ ਕੋਟਲੇ ਵਾਲਿਆ ਤੇਰੇ ਲਾਵਾਂ ਮਹਿੰਦੀ।
ਪੀਰ ਕੋਟਲੇ ਵਾਲਿਆ ਤੇਰੇ ਲਾਵਾਂ ਮਹਿੰਦੀ।
ਪੀਰ ਕੋਟਲੇ ਵਾਲਿਆ ਤੇਰੇ ਲਾਵਾਂ ਮਹਿੰਦੀ ਓਏ। ਹਲਕੇ ਹਲਕੇ ਹਲਕੇ। ਓਏ।